ਦੇ ਵਿੱਚ ਗਾਰਬੇਜ Dumping Ground ਦੇ ਮੁੱਦੇ ਨੂੰ ਲੈ ਕੇ ਹੁਣ ਲਗਾਤਾਰ ਲੋਕਾਂ ਨੂੰ ਵੀ ਦਿੱਕਤਾਂ ਸਾਹਮਣੇ ਆ ਰਹੀ। ਹਾਲਾਂਕਿ ਇਹ ਅ, ਕਾਫੀ ਅ, ਮੁੱਦਾ ਜਿਹੜਾ ਹੈਗਾ ਗਰਮਾਇਆ ਸੀਗਾ ਕਿ ਆਖਿਰ ਗਾਰਬੇਜ, ਕਿਉਂਕਿ ਇੱਕ ਜਿੱਥੇ ਅ, ਜਿਹੜਾ ਡੰਪ ਕਰਦੇ ਸੀਗੇ ਉੱਥੇ ਵੀ ਮਨਾ ਹੋਈ ਹੈ, ਹੁਣ ਕਿਹੜਾ ਨਵਾਂ ਪਲੇਸ ਹੈ ਉਸ ਨੂੰ ਲੱਭਿਆ ਜਾ ਰਿਹਾ ਹੈ ਔਰ ਇਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਜਿੱਥੇ ਹੁਣ ਫੇਸ ਅੱਠ ਦੇ ਵਿੱਚ ਜਿਹੜਾ Dumping Ground ਬਣਾਇਆ ਸੀਗਾ, ਉੱਥੇ ਜਿੰਨਾ ਵੀ ਜਿਹੜਾ ਅ, ਜਲਾ ਦਿੱਤਾ ਜਾਂਦਾ, ਉਹਦਾ ਸਮੋਕ, ਦਾ ਧੂੰਆਂ, ਜਿਹੜਾ ਪੋਲਿਊਸ਼ਨ, ਕਾਫੀ ਜ਼ਿਆਦਾ ਦਿੱਕਤਾਂ ਜਿਹੜੀ ਹੈ, ਜਿਹੜੀ ਰੈਸੀਡੈਂਟਸ ਨੇ ਨੀਅਰ ਬਾਏ, ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਦੇਖਿਆ ਗਿਆ ਹੈ ਕਿ ਚੰਡੀਗੜ੍ਹ 'ਚ ਵੀ ਇਸ ਤਰ੍ਹਾਂ ਦਾ ਜਿਹੜਾ Dumping Ground ਦੇ ਨਾਲ ਜਿਹੜਾ ਵੀ ਰਿਹਾਇਸ਼ੀ ਏਰੀਆ, ਡੱਡੂ ਮਾਜਰਾ ਕਲੋਨੀ, ਸੈਕਟਰ ਛੱਤੀ, ਉੱਥੇ ਵੀ ਕਾਫੀ ਲੋਕਾਂ ਨੇ ਪ੍ਰੋਟੈਸਟ ਕੀਤਾ ਸੀਗਾ ਨਗਰ ਨਿਗਮ ਦੇ ਖਿਲਾਫ। ਉੱਥੇ ਵੀ ਕਈ ਬਿਮਾਰੀਆਂ ਜਿਹੜੀ ਹੈ ਲੋਕਾਂ ਨੂੰ ਲੱਗੀ ਸੀ ਤੇ ਹੁਣ ਸੇਮ ਐਜ਼ it is ਲੋਕ ਜਿਹੜੇ ਨੇ ਐਲੀਗੇਸ਼ਨ ਲਾ ਰਹੇ ਨੇ, ਜਿਹੜੇ ਸੁਸਾਇਟੀ ਦੇ ਲੋਕ ਨੇ, ਕਿ ਇੱਥੇ ਵੀ ਸਵੇਰ ਮਾਰਨਿੰਗ ਤੇ ਈਵਨਿੰਗ ਟਾਈਮ ਇੰਨਾ ਜ਼ਿਆਦਾ ਬੁਰਾ ਹਾਲ ਹੁੰਦਾ ਹੈ ਕਿ ਪੂਰਾ ਸਮੋਗ ਹੁੰਦਾ ਹੈ, ਸਾਹ ਲੈਣ 'ਚ ਕਾਫੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਸੁਸਾਇਟੀ ਦੇ ਜਿਹੜੇ ਲੋਕ ਨੇ ਉਹ ਸਾਡੇ ਨਾਲ ਜੁੜੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਕਿਉਂਕਿ ਮਾਰਨਿੰਗ ਈਵਨਿੰਗ ਟਾਈਮ ਹੀ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ ਕਿ ਪੂਰਾ ਅ, ਜਿਹੜੀ ਏਅਰ
ਨਹੀਂ, mostly morning and evening time.
ਹੂੰ
Breathing problem ਬਹੁਤ ਹੈ, ਵਿਜ਼ਿਬਿਲਿਟੀ ਜ਼ੀਰੋ ਹੈ।
Okay
I take my dog, ਮੈਂ ਕੁੱਤੇ ਨੂੰ ਲੈ ਕੇ ਜਾਂਦੀ ਹਾਂ ਵਾਕ ਵਾਸਤੇ, ਮਤਲਬ ਸਾਹ ਨਹੀਂ ਆਉਂਦਾ ਉਸ ਵੇਲੇ ਵੀ, ਸਵੇਰੇ ਸਾਢੇ ਛੇ ਵਜੇ ਤੇ ਸ਼ਾਮੀ ਵੀ ਸ਼ੁਰੂ ਹੋ ਜਾਂਦਾ ਇਹਨਾਂ ਦਾ।
ਹੂੰ ਓਕੇ ਤੇ ਡੇਲੀ ਦਾ?
ਡੇਲੀ ਡੇਲੀ ਦਾ ਇਹਨਾਂ ਦਾ ਹੈਗਾ, ਡੇਲੀ ਹੈ।
ਓਕੇ, ਠੀਕ ਹੈ। ਮੈਮ, ਤੁਹਾਡਾ ਵੀ?
ਹਾਂਜੀ, ਮੇਰਾ ਤਾਂ ਬੇਟਾ ਐਂਟੀ ਅਲਰਜੀ ਖਾ ਰਿਹਾ ਮਹੀਨੇ ਡੇਢ ਮਹੀਨੇ ਤੋਂ ਜੀ।
ਓਕੇ, ਯਾਨੀ ਕਿ ਪ੍ਰੋਬਲਮ ਸ਼ੁਰੂ ਹੋ ਚੁੱਕੀ, ਬੁਰਾ ਹਾਲ ਹੈ।
ਹਾਂਜੀ, ਸਵੇਰੇ ਸ਼ਾਮ, ਹਾਂਜੀ, ਬਹੁਤ ਬੁਰਾ ਹਾਲ ਹੈ। ਹਾਂਜੀ।
ਸੁਮਿਤ ਜੀ, ਕਿਉਂਕਿ ਜਿੱਦਾਂ ਮੈਮ ਨੇ ਵੀ ਦੱਸਿਆ ਕਿ ਮਾਰਨਿੰਗ ਈਵਨਿੰਗ ਟਾਈਮ ਇਸੇ ਤਰ੍ਹਾਂ ਦੀ ਪ੍ਰੋਬਲਮ ਰਹਿੰਦੀ ਹੈ।
सर, सेम है सर। मेरे साथ तो कंसर्न उल्टा है कि मेरा ऑफिस भी एट बी में है और मैं रेजिडेंशियल नाइन्टी वन में हूँ, तो मेरे को ट्वेंटी फोर आवर्स ही उस चीज़ को झेलना पड़ता है।
ਹੂੰ ਹੂੰ
या तो या तो वो उसकी स्टिंक है, उसकी बदबू जो आ रही है और सारा दिन धुआं रहता है इस एरिया में।
ਹੂੰ ਤਾਂ ਤੁਸੀਂ ਕੋਈ ਅ, ਅੱਗੇ ਜਾ ਕੇ ਕਿਸੇ ਨੂੰ ਕੰਪਲੇਂਟ ਕੀਤੀ ਹੈ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਿਹੜੀ ਕੰਪਲੇਂਟ ਕੀਤੀ ਹੈ?
हाँ जी।
ਐਕਚੁਅਲੀ ਮੈਂ ਏਟੀਨਥ ਨੂੰ ਫਾਈਂਡ ਆਊਟ ਕੀਤੀ ਕਿ ਐਕਚੁਅਲੀ ਜਗ੍ਹਾ ਕਿੱਥੇ ਹੈਗੀ ਹੈ।
ਹੂੰ ਹੂੰ
ਜਿਹੜੇ ਤੁਸੀਂ ਚੀਮਾ ਬੋਇਲਰ ਚੌਂਕ ਕ੍ਰਾਸ ਕਰੋਗੇ, ਲੈਫਟ ਤੇ ਸ਼ੈਂਟੀਜ਼ ਹੈਗੀਆਂ, ਉਹਦੇ ਜਸਟ ਬੈਕ ਸਾਈਡ ਦੇ ਉੱਤੇ ਐਮਸੀ ਗਾਰਬੇਜ ਡੰਪ ਕਰ ਰਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਪਹਿਲਾਂ ਮੈਨੂੰ ਲੱਗਦਾ ਸੀਗਾ ਕਿ ਹਾਂ ਵੀ ਉੱਥੇ ਝੁੱਗੀਆਂ ਦੇ ਲੋਕ ਕਬਾੜ ਇਕੱਠਾ ਕਰਨ ਲਈ ਉਹਨੂੰ ਅੱਗ ਲਾ ਦਿੰਦੇ ਆ।
ਹੂੰ
ਫਿਰ ਮੈਂ ਉੱਥੇ ਖੜ ਕੇ ਪੁਲਿਸ ਬੁਲਾਈ ਤੇ ਪੁਲਿਸ ਆਈ, ਪੁਲਿਸ ਦੇ ਬਾਅਦ ਫਾਇਰ ਬ੍ਰਿਗੇਡ ਆਈ। ਫਾਇਰ ਬ੍ਰਿਗੇਡ ਨੇ ਸਾਨੂੰ ਦੱਸਿਆ ਕਿ ਐਮਸੀ ਵਾਲੇ ਕੂੜੇ ਨੂੰ ਅੱਗ ਲਾ ਰਹੇ ਆ ਆਪੇ, ਕਿਉਂਕਿ ਇਹਨਾਂ ਕੋਲ ਜਗ੍ਹਾ ਨਹੀਂ ਹੈਗੀ ਕੂੜਾ ਸਿੱਟਣ ਦੀ।
ਹੂੰ ਯਾਨੀ ਕਿ ਪਿਛਲੇ ਕਈ ਮਹੀਨਾ ਤੋਂ ਇਹ ਪ੍ਰੋਬਲਮ ਆ ਰਹੀ ਹੈ, ਕਿਉਂਕਿ ਉਹਨਾਂ ਦੇ ਕੋਲ ਹੂੰ
ਇਹ ਜਗਤਪੁਰੇ ਦਾ ਜਿਹੜਾ ਕੂੜਾ, ਹਾਂ, ਇਹ ਨਹੀਂ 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 ਐਕਚੁਅਲੀ ਕਈ ਮਹੀਨਿਆਂ ਤੋਂ ਨਹੀਂ ਆ ਰਹੀ। ਇਹ ਜਿਹੜੀ ਡੰਪਿੰਗ, ਸੌਰੀ, ਬਰਨਿੰਗ ਦੀ ਪ੍ਰੋਬਲਮ ਹੈਗੀ ਹੈ, ਪਿਛਲੇ ਪੰਦਰਾਂ ਵੀਹ ਦਿਨ ਤੋਂ ਜ਼ਿਆਦਾ ਆ ਰਹੀ ਹੈ, ਕਿਉਂਕਿ ਜਦ ਨਾਰਥ ਈਸਟ ਤੋਂ ਹਵਾ ਇੱਧਰ ਨੂੰ ਚੱਲਦੀ ਹੈ ਸਾਊਥ ਵੈਸਟ ਨੂੰ, ਤੇ ਸਾਰੀ ਹਵਾ ਸ਼ਾਮ ਨੂੰ ਸਪੈਸ਼ਲੀ ਤੇ ਸਾਰਾ ਧੂੰਆਂ ਇੱਧਰ ਨੂੰ ਹੁੰਦੀ।
ਬਰਨਿੰਗ ਦੀ। ਓਕੇ ਓਕੇ, ਉਹ ਸਾਰੀ ਡਾਇਰੈਕਸ਼ਨ ਜਿਹੜੀ ਹੈ ਉਹ ਇੱਧਰ ਨੂੰ ਹੁੰਦੀ ਹੈ।
ਨਹੀਂ ਤੇ ਅਦਰ ਤੁਸੀਂ ਅਗਰ ਬੜਿਆਲੀ ਪਿੰਡ ਜਾਓਗੇ ਕਵਰ ਕਰਨ, ਤੁਸੀਂ ਉੱਧਰ ਇੰਨਾ ਬੁਰਾ ਹਾਲ ਹੈ ਕਿ ਸ਼ਾਮ ਨੂੰ ਉੱਥੇ ਮੀਟਰ ਦੇ ਉੱਤੇ ਕੁਝ ਨਹੀਂ ਦਿਖਦਾ।
ਹੂੰ ਓਕੇ।
ਉਹਨਾਂ ਦੀ ਮੌਤ, ਉਹ ਤਾਂ ਬਹੁਤ ਸਫੋਕੇਸ਼ਨ 'ਚ ਬੈਠੇ ਹੋਏ ਆ। ਉਹ ਤਾਂ ਮਤਲਬ ਕਿ ਐਵਰੀ ਡੇ, ਮਤਲਬ ਕਿ ਹਰ ਦਿਨ ਮੀਡੀਆ ਜਾ ਰਿਹਾ, ਠੀਕ ਹੈ, ਪੁਲਿਸ ਜਾ ਰਹੀ ਹੈ ਹਰ ਦਿਨ, ਹਰ ਦਿਨ ਫਾਇਰ ਬ੍ਰਿਗੇਡ ਦਿਨੇ ਅਪਰੋਕਸੀਮੇਟ ਤਿੰਨ ਜਾਂ ਚਾਰ ਵਾਰੀ ਦਿਨੇ ਜਾਂਦੇ ਆ ਅੱਗ ਬੁਝਾਉਣ ਨੂੰ।
ਹੂੰ
ਉਹ ਕਹਿੰਦੇ ਕਿ ਐਮਸੀਐਲ ਲਾ ਰਹੇ ਆ, ਤੇ ਸਾਰੀ ਹਾਇਰਾਰਕੀ 'ਚ ਜਿੰਨੀ ਵੀ ਅਥਾਰਟੀ ਹੈ, ਸਭ ਨੂੰ ਮੈਟਰ ਦਾ ਪਤਾ ਹੈ, ਚਾਹੇ ਉਹ ਡੀਸੀ ਮੈਡਮ ਹੈਗੇ ਆ, ਠੀਕ ਹੈ, ਚਾਹੇ ਉਹ ਮੇਅਰ ਜੀ ਹੈਗੇ ਆ, ਚਾਹੇ ਸਾਡੇ ਐਮਐਲਏ, ਸਭ ਨੂੰ ਇਸ ਚੀਜ਼ ਬਾਰੇ ਨੌਲੇਜ ਹੈਗੀ ਹੈ, ਕਿਉਂਕਿ ਇਹ ਮੀਡੀਆ ਮੇਜਰ ਅਖਬਾਰਾਂ 'ਚ ਘੱਟੋ ਘੱਟ ਵੀ ਚਾਰ ਪੰਜ ਦਿਨ ਤੱਕ ਕਵਰ ਹੋ ਰਿਹਾ ਇਹਦਾ।
ਹੂੰ ਲੇਕਿਨ ਇਸ ਤਰ੍ਹਾਂ ਦਾ ਕੋਈ ਸੋਲੂਸ਼ਨ ਹਜੇ ਤੱਕ ਨਹੀਂ ਹੈ।
ਇਹਦਾ ਕੋਈ ਸੋਲੂਸ਼ਨ ਕਿਸੇ ਨੇ ਦਿੱਤਾ ਨਹੀਂ ਹੈ, ਕਿਉਂਕਿ ਜਦ ਅਥਾਰਟੀਜ਼ ਕਰ ਹੀ ਨਹੀਂ ਰਹੀ ਗਰਾਊਂਡ ਦੇ ਉੱਤੇ ਕੁਝ ਆ ਕੇ, ਤੇ ਸੋਲੂਸ਼ਨ ਕਿਵੇਂ ਨਿਕਲੂਗਾ? ਜਦ ਉੱਥੇ ਕੋਈ ਪੁਲਿਸ ਬਿਠਾਊਗੀ ਸਟ੍ਰਿਕਟਲੀ, ਕੋਈ ਬੈਠੇਗਾ ਉੱਥੇ, ਤਾਂ ਜਾ ਕੇ ਉੱਥੇ ਮਤਲਬ ਕਿ ਪ੍ਰੀਵੈਂਟ ਕਰ ਸਕਦੇ ਹੋ ਤੁਸੀਂ ਕਿਸੇ ਨੂੰ ਅੱਗ ਲਾਉਣ ਨੂੰ। ਤੁਸੀਂ ਉਹ ਕੀ ਕਰਦੇ ਆ, ਡੰਪ ਕਰਦੇ ਆ, ਨਾਲ ਹੀ ਅੱਗ ਲਾ ਦਿੰਦੇ ਆ ਉੱਧਰ ਫਿਰ।
ਜਦੋਂ ਕਰ ਹੀ ਆਪ ਰਹੇ ਨੇ, ਫਿਰ ਰੋਕਣਗੇ ਕੌਣ ਜੀ? ਜਦੋਂ ਕਰ ਹੀ ਆਪ ਰਹੇ ਨੇ ਜੀ, ਫਿਰ ਤਾਂ ਮੁੱਦਾ।
ਹੂੰ ਹੂੰ ਤੇ ਇਹ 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 ਪ੍ਰੋਬਲਮ ਹੈਗੀ ਹੈ ਸਰ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਤੁਸੀਂ ਸਰ।
ਠੀਕ ਹੈ, ਇਹ ਕਿਉਂਕਿ ਜਿੱਦਾਂ ਭਾਜੀ ਨੇ ਦੱਸਿਆ ਕਿ ਐਮਸੀ ਦੇ ਆਪ ਹੀ ਇਸ ਤਰ੍ਹਾਂ ਦੀ ਪ੍ਰੋਬਲਮ ਕ੍ਰੀਏਟ ਕਰ ਰਹੇ ਔਰ ਲੋਕਾਂ ਨੂੰ ਜਿੰਨੇ ਵੀ ਰੈਜ਼ੀਡੈਂਸ ਅਸੀਂ ਦੇਖ ਰਹੇ ਹਾਂ, ਕਾਫੀ ਲੋਕ ਇੱਥੇ ਰਹਿੰਦੇ ਨੇ, ਸੁਸਾਇਟੀਜ਼ ਨੇ, ਵੱਡੇ ਵੱਡੇ ਘਰ ਨੇ, ਬੱਚੇ ਨੇ, ਬਜ਼ੁਰਗ ਨੇ।
ਇਹ ਸਵੇਰੇ ਸ਼ਾਮ ਧੂੰਆਂ ਇੰਨਾ ਹੁੰਦਾ ਕਿ ਮਤਲਬ ਮੇਰੇ ਆਪਣੇ ਵਾਈਫ ਨੂੰ I think ਪਿਛਲੇ ਇੱਕ ਹਫਤੇ ਜਾਂ ਦੋ ਹਫਤੇ ਤੋਂ ਖਾਂਸੀ ਨਹੀਂ ਉਹਨਾਂ ਦੇ ਰੁਕ ਰਹੀ, ਠੀਕ ਹੈ, ਗਲੇ ਦੀ ਪ੍ਰੋਬਲਮ ਚੱਲ ਰਹੀ ਹੈ। ਈਵਨ ਬੱਚਿਆਂ ਨੂੰ ਵੀ ਐਂਟੀ ਅਲਰਜੀ ਤੇ ਹੀ ਚੱਲ ਰਹੇ ਆ ਬੱਚੇ ਵੀ ਸਾਡੇ, ਠੀਕ ਹੈ। ਤੇ ਇਹਨਾਂ ਦੀ F I R, sorry, fire brigade ਉਸ ਦਿਨ ਬੁਲਾਈ ਸੀ ਆਪਾਂ, ਠੀਕ ਹੈ। ਈਵਨ ਮੈਂ ਕੱਲ ਵੀ ਗਿਆ ਸੀਗਾ, ਕੱਲ ਵੀ ਇੱਧਰਲੇ ਪਾਸੇ ਇਹਨਾਂ ਨੇ ਅੱਗ ਲਾਈ ਹੋਈ ਸੀ ਤੇ ਪੂਰਾ ਧੂੰਆਂ ਸੀਗਾ, ਤੇ ਐਮਸੀ ਦੀ ਗੱਡੀ ਆਂਦੀ ਆ, ਉੱਥੇ ਕੂੜਾ ਸਿੱਟਦੀ ਆ ਤੇ ਅੱਗ ਲਾ ਦਿੰਦੇ ਆ ਉਸ ਨੂੰ।
ਇਹ ਬੜੀ ਇੰਪੋਰਟੈਂਟ ਪ੍ਰੋਬਲਮ ਹੈ, ਜਿੱਦਾਂ ਸਰ ਤੁਸੀਂ ਵੀ ਕਿਹਾ ਕਿ ਖੁਦ ਐਮਸੀ ਦੇ ਹੀ ਜਿਹੜੇ EMPLOYEES ਨੇ ਉਹਨਾਂ ਵੱਲੋਂ ਹੀ ਅੱਗ ਲਾਈ ਜਾਂਦੀ ਹੈ।
ਉਹ ਉਹੀ ਲਾਉਂਦੇ ਆ ਕੇ ਅੱਗ।
ਹੂੰ ਕਿਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਤੁਹਾਨੂੰ ਵੀ?
ਇੰਨੇ ਧੂੰਆਂ ਆਉਂਦਾ ਇੱਥੇ ਬਹੁਤ ਜ਼ਿਆਦਾ।
ਹੂੰ ਸਾਹ ਲੈਣ 'ਚ ਦਿੱਕਤ ਹੁੰਦੀ ਹੈ?
ਸਾਹ ਲੈ ਜੀ ਬੱਚਿਆਂ ਨੂੰ, ਬੱਚਿਆਂ ਦਾ ਹਰ ਵੇਲੇ ਦਵਾਈ ਲਿਆ, ਡਾਕਟਰ ਦੇ ਕੋਲ ਰਹੀਦਾ ਬੱਚਿਆਂ ਨੂੰ ਲੈ ਕੇ ਤਾਂ, ਕਿਉਂਕਿ ਉਹਨਾਂ ਦਾ ਗਲਾ ਤਾਂ ਬੜੀ ਜਲਦੀ ਚੋਕ ਹੁੰਦਾ।
ਹੂੰ ਹੂੰ ਸਰ ਇੱਕ ਗੱਲ ਹੋਰ ਹੈ ਇਹਦੇ ਵਿੱਚ, ਜਿੱਦਾਂ ਕਿਹਾ ਕਿ ਕਰੋੜਾਂ ਦੇ ਰੈਜ਼ੀਡੈਂਸ ਏਰੀਆ ਇੱਥੇ ਘਰ ਨੇ, ਫਲੈਟ ਨੇ, ਲੇਕਿਨ ਇਸ ਤਰ੍ਹਾਂ ਦੀ ਪ੍ਰੋਬਲਮ ਦਾ ਕੋਈ ਸੋਲੂਸ਼ਨ ਹਜੇ ਨਹੀਂ ਨਿਕਲ ਰਿਹਾ।
ਇਸ ਲਈ ਜੀ।
ਉਹੀ ਅਸੀਂ ਦੇਖ ਰਹੇ ਹਾਂ। ਅਸੀਂ ਵੀ ਜਿਵੇਂ ਮਹਿੰਗੇ ਘਰ ਲੈ ਕੇ ਆਉਂਦੇ ਹਾਂ, ਇਨਵੈਸਟਮੈਂਟ ਕਰਦੇ ਹਾਂ ਜਾਂ ਆਪਣੇ ਸੋਚਦੇ ਹਾਂ ਵਾਰੀ ਬੈਟਰਮੈਂਟ ਲਈ ਹੋਏਗਾ, ਆਪਾਂ ਨੂੰ ਵਧੀਆ ਲਾਈਫ ਮਿਲੇਗੀ।
ਹੂੰ
ਹੁਣ ਜਿਵੇਂ ਕੋਈ ਵੀ, ਜਿਵੇਂ ਫਾਦਰ ਸਾਹਿਬ ਮੇਰੇ ਸਵੇਰੇ ਵਾਕ ਕਰਨ ਜਾਂਦੇ ਆ, ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ। ਤੁਸੀਂ ਸਵੇਰੇ ਆ ਕੇ ਦੇਖੋਗੇ, ਇੰਨੀ ਫੌਗ ਹੁੰਦੀ ਹੈ, ਇੰਨੀ ਸਮੋਗ ਹੁੰਦੀ ਹੈ, ਸਾਹ ਨਹੀਂ ਲੈ ਸਕਦੇ। ਉਹ ਹੈ ਬਿਮਾਰੀ ਦਾ ਬਿਮਾਰੀ ਦਾ ਘਰ ਹੈ, ਬਿਮਾਰੀ ਦਾ ਘਰ ਹੈ।
ਯਾਨੀ ਕਿ ਕਾਫੀ, ਯਾਨੀ ਕਿ ਬਿਮਾਰੀ ਦਾ ਘਰ ਹੀ ਹੈ। ਬਿਲਕੁਲ ਸਰ, ਕਿਉਂਕਿ ਤੁਸੀਂ ਪੂਰੀ ਜਾਣਕਾਰੀ ਦਿੱਤੀ, ਸ਼ਾਰਟ 'ਚ ਸਮਝਣਾ ਚਾਹਾਂਗੇ। ਸਾਰਿਆਂ ਨੇ ਦੱਸਿਆ ਕਿ ਪ੍ਰੋਬਲਮ ਹੈ, ਬੱਚੇ ਹੋਣ, ਬਜ਼ੁਰਗ ਹੋਣ, ਸਵੇਰੇ ਸ਼ਾਮ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਔਰ ਖੁਦ ਐਮਸੀ ਦੇ ਜਿਹੜੇ EMPLOYEES ਨੇ ਉਹੀ ਅੱਗ ਲਾ ਕੇ ਜਾਂਦੇ ਔਰ ਫਾਇਰ ਬ੍ਰਿਗੇਡ ਕੀ ਕਰੂਗੀ, ਪੁਲਿਸ ਕੀ ਕਰੂਗੀ?
ਕੀ ਕਰੀਏ, ਕੀ ਕਹੀਏ? ਦਰਅਸਲ ਇਹ ਤਾਂ ਠੀਕ ਹੈ, ਹੁਣ ਐਮਸੀ ਕੂੜਾ ਚੱਕ ਰਹੀ ਹੈ, ਜਿਹੜਾ ਪੁਰਾਣਾ ਡੰਪਿੰਗ ਉਹਨੂੰ ਚੱਕ ਰਹੀ ਹੈ। ਜਦੋਂ ਪੁਰਾਣਾ ਡੰਪਿੰਗ ਕੰਟੀਨਿਊ ਸੀ ਤਾਂ ਇੱਥੇ ਇੱਕ ਨਿਊਲੀ ਬੋਰਨ ਬੇਬੀ ਕਿਤੇ ਮਾਂ ਨੇ ਬਾਹਰ ਪਾਤਾ। ਤੁਸੀਂ ਅੰਦਾਜ਼ਾ ਲਾਓ ਕਿ ਉਹ ਸੁੱਤੇ ਪਏ ਬੱਚੇ ਦੀਆਂ ਇਹ ਭਿੱਫਣਾ ਤੋਂ ਮੱਖੀਆਂ ਨੇ ਖਾ ਲਿਆ, ਮੱਖੀਆਂ ਨੇ ਖਾ ਲਿਆ। ਐਕਚੁਅਲੀ ਅਖਬਾਰ 'ਚ ਆਈ ਨਿਊਜ਼ ਹੈ ਇਹ, ਔਰ ਉਹ ਬੱਚਾ ਵੀ ਜਿਉਂਦਾ ਹੈ ਜੇ, ਉਹਦੇ ਪੇਰੈਂਟਸ ਨੂੰ ਵੀ ਬੁਲਾਇਆ ਜਾ ਸਕਦਾ ਹੈ। ਜਿੰਨੇ ਬੁੱਢੇ ਨੇ, ਮੇਰੇ ਵਰਗੇ ਸਿਆਣੇ ਬੰਦੇ ਆ, ਉਹਨਾਂ ਨੂੰ ਖਾਂਸੀ ਦੀ ਪ੍ਰੋਬਲਮ, ਮੈਨੂੰ ਕਦੇ ਖਾਂਸੀ ਨਹੀਂ ਹੋਈ, ਹੁਣ ਮੈਨੂੰ ਤਿੰਨ ਚਾਰ ਸਾਲ ਤੋਂ ਮੈਨੂੰ ਖਾਂਸੀ ਆਉਂਦੀ ਹੈ, ਆਪਣੇ ਆਪ ਨੂੰ ਸ਼ਰਮ ਆਉਂਦੀ ਹੈ, ਮੈਂ ਮੈਂ ਲੱਗਦਾ ਮੈਂ ਬਿਮਾਰ ਹੋ ਰਿਹਾ। ਜਦੋਂ ਮੈਂ ਇੱਕ ਰਿਸਟ ਪੁਸ਼ਟ ਆਦਮੀ ਦੇਖਣਾ ਜਿਹੜਾ ਰੋਜ਼ ਸੈਰ ਕਰਦਾ, ਐਕਸਰਸਾਈਜ਼ ਕਰਦਾ, ਪੂਰੇ ਪ੍ਰੀਕਾਸ਼ਨ ਹੈਲਥ ਵਾਈਜ਼ ਲੈ ਰਿਹਾ, ਮੈਂ ਦੁਖੀ ਹੋ ਰਿਹਾ, ਤੇ ਜਿਹੜੇ ਪੁਰਾਣੇ ਬਜ਼ੁਰਗ ਆ ਉਹ ਤਾਂ ਕਿੰਨੇ ਹੋਰ।
ਯਾਨੀ ਕਿ ਸਵੇਰੇ ਵਾਕ ਇਨ ਜਾ ਸਕਦੇ ਤੁਸੀਂ, ਚਾਹੇ ਬਜ਼ੁਰਗ ਹੋਣ ਚਾਹੇ ਬੱਚੇ ਹੋਣ।
ਬਹੁਤ ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ। ਈਵਨ ਕਈ ਵਾਰ ਤਾਂ ਰਾਤ ਨੂੰ ਅਸੀਂ ਦਰਵਾਜ਼ੇ ਨਹੀਂ ਖੋਲ੍ਹਦੇ ਆਪਣੇ ਕੋਠੀ ਦੇ ਵੀ, ਤਾਂ ਜੋ ਜਿਹੜੀ ਬਾਹਰੋਂ ਹਵਾ, ਗੰਦੀ ਹਵਾ ਆਉਂਦੀ ਹੈ, ਰਾਤ ਨੂੰ ਨੀਂਦ ਡਿਸਟਰਬ ਕਰਦੀ ਹੈ।
ਇੱਕ ਸਾਡੇ ਪਤਾ ਨਹੀਂ ਸਾਡੇ ਸਿਰ ਤੇ ਜਿਹਨੂੰ ਅਸੀਂ ਇੱਕ ਪਵਿੱਤਰ ਨਦੀ ਮੰਨਦੇ ਹਾਂ, ਪਟਿਆਲਾ ਦੀ ਰੌ, ਜਿਹਦੇ ਕਿਸੇ ਮੌਕੇ ਮਹਾਰਾਜਾ ਪਟਿਆਲਾ ਇਹਨੂੰ ਨੱਥ ਤੇ ਚੂੜਾ ਭੇਂਟ ਕਰਦਾ ਤਾ। ਹਿਮਾਚਲ ਦੇ ਵਿੱਚ ਇਹਦੇ ਤੇ ਚੌਦਾਂ ਪਵਿੱਤਰ ਸਥਾਨ ਆ, ਧਾਰਮਿਕ ਸਥਾਨ, ਉਸ ਵਿੱਚ ਸੀਵਰੇਜ ਪਾਇਆ ਹੋਇਆ, ਪਤਾ ਨਹੀਂ ਕਿੱਥੋਂ ਪਾਇਆ ਹੋਇਆ। ਇੱਕ ਇਹਦੀ ਸਮੈਲ, ਦੂਸਰਾ ਇਹ ਕੂੜਾ ਦੀ ਸਮੈਲ ਸਾਨੂੰ ਬਿਲਕੁਲ ਨਾਲ ਆ, ਬਿਲਕੁਲ ਕੰਧ ਟੱਪ ਕੇ ਦਸ ਮੀਟਰ ਨਹੀਂ ਹੈਗਾ।
ਇਹ ਬਿਲਕੁਲ ਨਾਲ ਹੀ ਜਾ ਰਿਹਾ ਤੁਹਾਡੇ।
ਤੇ ਇਹ ਜਿਹੜਾ ਕੂੜਾ ਸੁੱਟਣ ਵਾਲੀ ਗੱਲ ਹੈ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਐਮਸੀ ਦੀ ਕੀ ਮਜਬੂਰੀ ਆ, ਜਦੋਂ ਕਿ ਦੋ ਹਜ਼ਾਰ ਮਈ ਦੋ ਹਜ਼ਾਰ ਬਾਰਾਂ ਦੇ ਤੋਂ ਇਹਨਾਂ ਨੇ ਪੰਜਾਹ ਏਕੜ ਜ਼ਮੀਨ ਲਈ ਹੋਈ ਹੈ ਕੂੜਾ ਸਿੱਟਣ ਵਾਸਤੇ, ਜਿਹਦੇ ਵਿੱਚ ਉਸ ਪੰਜਾਹ ਏਕੜ ਦੇ ਵਿੱਚ ਪ੍ਰੋਜੈਕਟ ਲੱਗਣੇ ਤੇ ਜਿਹਦੇ ਵਿੱਚ ਪੰਚਕੂਲਾ, ਮੋਹਾਲੀ, ਚੰਡੀਗੜ੍ਹ, ਆਪਣੇ ਲਾਲੜੂ ਤੱਕ ਦਾ ਕੂੜਾ ਉੱਥੇ ਜਾਣਾ ਸੀ। ਪਤਾ ਨਹੀਂ ਕਿਆ ਪ੍ਰੋਗਰਾਮ ਇਹਨਾਂ ਨੇ, ਇੱਕ ਕੋਈ ਵੀ ਕੰਮ ਨਹੀਂ ਕਰਦੇ। ਮੈਨੂੰ ਸੱਚ ਤਾਂ ਇਹ ਵੀ ਕਈ ਵਾਰ ਪੁੱਛਿਆ ਕਿ ਤੁਸੀਂ ਸਰਕਾਰ ਨੂੰ ਕੋਈ ਪਲਾਨ ਬਣਾ ਕੇ ਦਿੱਤਾ ਇਹਦੇ ਹੱਲ ਵਾਸਤੇ? ਕੋਈ ਕੁਛ ਨਹੀਂ।
ਲੇਕਿਨ ਮੇਅਰ ਸਾਹਿਬ ਕਹਿੰਦੇ ਕਿ ਅਸੀਂ ਲਿਖ ਕੇ ਦੇ ਰਹੇ ਹਾਂ, ਐਮਐਲਏ ਸਾਹਿਬ ਨੂੰ ਲਿਖ ਕੇ ਦੇ ਰਹੇ, ਲੇਕਿਨ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਹੀਂ ਆਉਂਦਾ।
ਮੈਂ ਸਾਨੂੰ ਉਹਦੀ ਕਾਪੀ ਦਿੱਤੀ ਜਾਵੇ ਜਿਹੜੀ ਐਮਐਲਏ ਨੂੰ ਦਿੱਤਾ। ਐਮਐਲਏ ਨੂੰ ਕਿਉਂ, ਜਿਹੜਾ ਪਬਲਿਕ ਹੈਲਥ ਵਾਲਿਆਂ ਨੂੰ, ਜਿਹੜਾ ਹੈਲਥ ਆਪਣੇ ਡਿਪਾਰਟਮੈਂਟ ਆ ਪਬਲਿਕ ਹੈਲਥ ਦਾ ਪੰਜਾਬ ਸਰਕਾਰ ਦਾ, ਉਹਨੂੰ ਦੱਸਣ ਕਿ ਕਿਆ ਕਿਆ ਪ੍ਰੋਗਰਾਮ ਬਣਾ ਕੇ ਇਹਨਾਂ ਨੇ ਦਿੱਤਾ, ਕਿਆ ਕਿਆ ਕਿੰਨਾ ਪੈਸਾ ਇਹਨਾਂ ਨੇ ਮੰਗ ਕੀਤਾ, ਇਹਨਾਂ ਦੀ ਪਲਾਨਿੰਗ ਕਿਆ ਇਸ ਨੂੰ ਨਿਬੇੜਨ ਦੀ। ਤੁਸੀਂ ਇਹਨਾਂ ਨੂੰ ਪੁੱਛਿਆ ਜਾਵੇ। ਅਸੀਂ ਬਹੁਤ ਪੁੱਛਦੇ ਹਾਂ, ਸਾਨੂੰ ਇਹ ਕੋਈ ਜਵਾਬ ਨਹੀਂ ਦਿੰਦੇ ਹੈਗੇ। ਸਗੋਂ ਕਹਿੰਦੇ ਐਮਐਲਏ, ਐਮਐਲਏ, ਐਮਐਲਏ ਕੌਣ ਹੈ? ਐਮਐਲਏ ਨੇ ਠੀਕ ਹੈ, ਜਿਹੜਾ ਮਿਨਿਸਟਰੀ ਹੈ ਪਬਲਿਕ ਹੈਲਥ ਡਿਪਾਰਟਮੈਂਟ ਦੀ, ਉਹਨੂੰ ਲਿਖ ਕੇ ਦੇਣ ਵੀ ਸਾਨੂੰ ਇੰਨਾ ਪੈਸਾ ਦਿਓ, ਆਹ ਸਾਡੀ ਪਲਾਨਿੰਗ ਹੈ, ਇਹ ਉਸ ਪਲਾਨਿੰਗ ਦੇ ਆਧਾਰ ਤੇ ਅਸੀਂ ਇਸ ਤਰ੍ਹਾਂ ਕੰਮ ਕਰਨਾ, ਸਾਨੂੰ ਇੰਨੇ ਪੈਸੇ ਦੀ ਰਿਕੁਆਇਰਮੈਂਟ, ਆਪਣਾ ਬਜਟ ਬਣਾ ਕੇ ਦਿਓ। ਪਿਛਲੇ ਤੇਰਾਂ ਸਾਲਾਂ ਦੇ ਵਿੱਚ ਇਹਨਾਂ ਨੇ ਇੱਕ ਵੀ ਬਜਟ ਬਣਾ ਕੇ ਸਰਕਾਰ ਨੂੰ ਪੈਸੇ ਦੀ ਡਿਮਾਂਡ ਕੀਤੀ ਹੋਵੇ, ਮੈਨੂੰ ਕਾਪੀ ਦੇ ਦੇਣ।
ਇਹ ਬਹੁਤ ਇੰਪੋਰਟੈਂਟ ਹੈ, ਜਿੱਦਾਂ ਜਿਹੜੇ ਰੈਜ਼ੀਡੈਂਟਸ ਨੇ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਪ੍ਰੋਬਲਮਸ ਕੀ ਕੀ ਨੇ। ਹਰ ਕਿਸੇ ਨੂੰ ਪ੍ਰੋਬਲਮ ਹੋ ਰਹੀ ਹੈ, ਚਾਹੇ ਉਹ ਖਾਂਸੀ ਦੀ ਹੋਵੇ, ਖੰਘ ਦੀ ਹੋਵੇ, ਬਿਮਾਰੀ ਦੀ, ਕਈ ਚੀਜ਼ਾਂ ਨੇ ਜਿਹਦੇ ਰੈਜ਼ੀਡੈਂਟਸ ਇਕੱਠੇ ਇਕੱਠੇ ਹੋਏ ਨੇ, ਕਿਉਂਕਿ ਇੱਕ ਤਾਂ ਪ੍ਰੋਬਲਮ ਇਹ ਹੈ ਕਿ ਐਮਸੀ ਦੇ ਹੀ ਜਿਹੜੇ EMPLOYEES ਨੇ ਉਹੀ ਖੁਦ ਅੱਗ ਲਾ ਕੇ ਇੱਥੋਂ ਨਿਕਲ ਜਾਂਦੇ ਨੇ ਔਰ ਕਿਸ ਤਰ੍ਹਾਂ ਦਾ ਜਿਹੜਾ ਧੂੰਆਂ ਹੈ, ਜਿਹੜਾ ਗੰਦਾ ਧੂੰਆਂ ਹੈ, ਕਿਉਂਕਿ ਬਹੁਤ ਪ੍ਰੋਬਲਮ ਹੈ, ਬਿਮਾਰੀਆਂ ਜਿਹੜੀਆਂ ਲਗਾਤਾਰ ਫੈਲ ਰਹੀ ਹੈ। ਔਰ ਅਸੀਂ ਪਹਿਲਾਂ ਵੀ ਦੇਖਿਆ, ਅਸੀਂ ਪਹਿਲਾਂ ਵੀ ਕਵਰ ਕੀਤਾ ਚੰਡੀਗੜ੍ਹ ਦੇ ਵਿੱਚ ਕਿ ਕਿਸ ਤਰ੍ਹਾਂ ਲੋਕਾਂ ਦਾ ਗੁੱਸਾ ਜਿਹੜਾ ਹੈਗਾ ਉਹ ਦੇਖਣ ਨੂੰ ਮਿਲਿਆ ਸੀਗਾ, ਤੇ ਹੁਣ ਮੋਹਾਲੀ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਚੀਜ਼ਾਂ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਮੋਹਾਲੀ ਤੋਂ ਕੈਮਰਾਮੈਨ ਸੰਦੀਪ ਕੁਮਾਰ ਨਾਲ ਮਨੋਜ ਰਾਠੀ, news eighteen punjab.